ਇੱਕ ਪਾਸੇ ਪੰਜਾਬ ਦੇ ਵਿੱਚ ਬੱਚਿਆਂ ਨੂੰ ਛੁੱਟੀਆਂ ਦੇ ਹੋਣ ਦੇ ਚੱਲਦੇ ਹੋਏ ਹਿਮਾਚਲ ਦੇ ਵਿੱਚ ਟੂਰਿਸਟ ਦਾ ਆਉਣਾ ਜਾਣਾ ਕਾਫੀ ਵੱਧ ਗਿਆ ਹੈ ਤੇ ਦੂਜੇ ਪਾਸੇ ਹਿਮਾਚਲ ਅਤੇ ਪੰਜਾਬ ਕੈਬ ਡਰਾਈਵਰਸ ਯੂਨੀਅਨ ਦੇ ਵਿੱਚ ਆਪਸ ਦੇ ਵਿੱਚ ਰੱਸਾਕੱਸੀ ਵੀ ਚੱਲ ਰਹੀ ਹੈ, ਜਿਸ ਦਾ ਹੱਲ ਕੱਢਣ ਲਈ ਅੱਜ ਹੁਸ਼ਿਆਰਪੁਰ ਵਿਖੇ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਦੀ ਲੀਡਰਸ਼ਿਪ ਦੀ ਹੋਈ ਮੀਟਿੰਗ ਅਤੇ ਮੀਡੀਆ ਨੂੰ ਕੀਤਾ ਸੰਬੋਧਨ। ਵੇਖੋ ਪੂਰੀ ਰਿਪੋਰਟ।
ਸਰ, ਇੱਕ ਪਹਿਲੇ ਆਪਣਾ ਨਾਮ ਦੱਸ ਦਿਓ, ਆਪਣੀ ਯੂਨੀਅਨ ਦਾ ਨਾਮ ਦੱਸ ਦਿਓ ਤੇ ਅੱਜ ਕਿਸ ਮਸਲੇ ਦੇ ਉੱਤੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਉਸ ਬਾਰੇ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਡੇ ਸਾਰੇ ਪੰਜਾਬ taxi operator union register number ਇਕੱਤੀ ਦੇ ਸਮੂਹ ਮੈਂਬਰਾਂ ਵੱਲੋਂ ਆਪ ਜੀ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੇਰਾ ਨਾਮ ਬਲਵੀਰ ਸਿੰਘ ਥਾਂਦੀ, chair vice chairman, Punjab taxi operator union, register number ਇਕੱਤੀ। ਸੋ ਅੱਜ ਦਾ ਜੋ ਮਸਲਾ, ਜੋ ਬੜਾ ਗੰਭੀਰ ਮਸਲਾ ਤੁਹਾਨੂੰ ਤੁਹਾਡੀ ਨਿਗਾਹ 'ਚ ਵੀ ਹੋਣਾ ਕਿ ਜਿਹੜਾ ਹਿਮਾਚਲ ਤੇ ਪੰਜਾਬ ਦਾ ਇੱਕ ਮਸਲਾ ਬਣਿਆ ਹੋਇਆ ਟੈਕਸੀ ਆਪਰੇਟਰਾਂ ਦਾ ਜੀ। ਜਿਹੜੇ ਕਿ ਪਿਛਲੇ ਦਿਨੀਂ ਇੱਕ ਕਾਰਵਾਈ ਜੋ ਆਪਣੇ ਮਨਾਲੀ ਦੀ ਇੱਕ ਯੂਨੀਅਨ ਹੈ, ਉਹਦੇ ਵੱਲੋਂ ਸ਼ੁਰੂ ਕੀਤੀ ਗਈ ਕਿ ਜਿਹੜਾ ਗੱਡੀਆਂ ਚੱਲ ਰਹੀਆਂ ਆਪਣੀਆਂ ਇੱਥੋਂ ਪੰਜਾਬ ਤੋਂ, ਕਿਤੋਂ ਵੀ ਜਿਹੜੀਆਂ ਗੱਡੀਆਂ ਜਾਂਦੀਆਂ ਸਟੇਟ, ਹਰ ਸਟੇਟ ਤੋਂ ਹਿਮਾਚਲ 'ਚ ਗੱਡੀ ਜਾਂਦੀ ਹੈ ਤੇ ਮਨਾਲੀ ਤੋਂ ਜਦੋਂ ਗੱਡੀ ਉੱਪਰ ਰੋਹਤਾਂਗ ਜਾਂਦੀ ਹੈ ਤੇ ਉਹਨੂੰ ਇੱਕ ਲੋਕਲ ਉੱਥੇ ਦੀ ਯੂਨੀਅਨ ਉਹਨਾਂ ਗੱਡੀਆਂ ਨੂੰ ਰੋਕਦੀ ਹੈ, ਜਿਨ੍ਹਾਂ ਦੇ ਕੋਲ ਸਰਕਾਰ ਵੱਲੋਂ ਦਿੱਤੀ ਹੋਈ ਪਰਮਿਸ਼ਨ ਵੀ ਹੈ, ਬਕਾਇਦਾ ਪਰਮਿਸ਼ਨ ਹੈ। ਪੰਜ ਸੌ ਰੁਪਈਆ ਲੈ ਕੇ ਉਹਦੇ ਲੱਗਦਾ ਹੈ ਜੀ, ਆਨਲਾਈਨ ਪਰਮਿਸ਼ਨ ਮਿਲਦੀ ਹਿਮਾਚਲ ਸਰਕਾਰ ਤੋਂ। ਪਰ ਜਦੋਂ ਰੋਹਤਾਂਗ ਜਾਣ ਲਈ ਗੁਲਾਬੇ ਪਹੁੰਚਦੇ ਆ ਤੇ ਉੱਥੇ ਪ੍ਰਸ਼ਾਸਨ ਮੌਜੂਦ ਹੁੰਦਾ, ਉਹਨਾਂ ਦੀ ਮੌਜੂਦਗੀ ਵਿੱਚ ਇੱਕ ਧੱਕੇਸ਼ਾਹੀ ਕੀਤੀ ਜਾਂਦੀ, ਜਿਹਨੂੰ ਆਪਾਂ ਸ਼ਰੇਆਮ ਗੁੰਡਾਗਰਦੀ ਕਹਿੰਦੇ ਆ। ਤੇ ਉੱਥੇ ਸਾਡੇ ਬੰਦਿਆਂ ਨੂੰ ਰੋਕ ਕੇ ਤੇ ਉਹਨਾਂ ਤੋਂ ਪਰਚੀ, ਉਹਨਾਂ ਦੀ ਪਰਚੀ ਕੱਟੀ ਜਾਂਦੀ ਹੈ ਪਰਮਿਸ਼ਨ ਹੋਣ ਦੇ ਬਾਵਜੂਦ ਵੀ। ਅਗਰ ਉਹਨਾਂ ਨੂੰ ਕੋਈ ਪੁੱਛਦਾ ਵੀ ਹਾਂਜੀ ਇਹ ਕਿਹੜੀ ਗੱਲੋਂ ਆ ਜੀ, ਉਹ ਮੂਹਰੋਂ ਗਾਲੀ ਗਲੋਚ ਕਰਦੇ ਆ, ਕਿਉਂਕਿ ਉਹਨੇ ਨਸ਼ਾ ਕੀਤਾ ਹੁੰਦਾ ਨਾ ਤਾਂ ਉਹਨਾਂ ਨੂੰ। ਜਿਹੜੇ ਹੁਣ ਸਾਡੇ ਬੰਦੇ ਉੱਧਰੋਂ ਇੰਨਾ ਚੱਲ ਕੇ ਜਾਂਦੇ, ਉਹਨਾਂ ਨਾਲ ਸਵਾਰੀ ਹੁੰਦੀ ਆ ਤੇ ਉਹ ਉਸ ਗੱਲ 'ਚ ਰਹਿੰਦੇ ਹੀ ਨਹੀਂ ਵੀ ਨਾ ਉਹ ਕਿਸੇ ਦੀ ਗੱਲ ਸੁਣਦੇ ਹੀ ਨਹੀਂ। ਉਹ ਸ਼ਰੇਆਮ ਕਹਿੰਦੇ, ਜਾਂ ਤਾਂ ਗੱਡੀ ਇੱਥੋਂ ਲੈ ਜਾਓ ਜਾਂ ਫਿਰ ਇਹ ਤੋਂ ਅੱਗੇ ਗੱਡੀ ਸਾਡੀ ਜਾਊਗੀ, ਤੁਹਾਡੀ ਗੱਡੀ ਨਹੀਂ ਜਾਊਗੀ, ਜੋ ਕਿ ਸਾਡੇ ਜਿਹੜੇ ਟੈਕਸੀ ਆਪਰੇਟਰ ਇਹਨਾਂ ਨਾਲ ਸ਼ਰੇਆਮ ਧੱਕਾ ਆ। ਬਾਕੀ ਗੱਲ ਉੱਥੋਂ ਜਦੋਂ ਗੱਲ ਸਟਾਰਟ ਹੋਈ ਤੇ ਸਾਡੇ ਇੱਧਰ ਆਪਣੇ ਲੋਕਲ ਕਹ ਲਈਏ ਚੰਡੀਗੜ੍ਹ ਤੋਂ ਜਦੋਂ ਸਵਾਰੀ ਗੱਡੀ ਉਹ ਹਿਮਾਚਲ ਹੀ ਇੱਥੇ ਆਉਂਦੀ ਆ ਤੇ ਉਹਦੀ ਕਾਰਵਾਈ ਤੇ ਕੀ ਅਸਰ ਹੋਇਆ ਜੀ, ਜੋ ਸਾਡੇ ਆਪਣੇ ਇੱਥੇ ਭਰਾ ਆ, ਉਹਨੇ ਉਹਨਾਂ ਦੀਆਂ ਗੱਡੀਆਂ ਹਿਮਾਚਲ ਦੀਆਂ ਚੰਡੀਗੜ੍ਹ ਜਾ ਕੇ ਰੋਕ ਦਿੱਤੀਆਂ ਕਿ ਜੇ ਅਗਰ ਤੁਸੀਂ ਸਾਨੂੰ ਰੋਕੋਗੇ ਤੇ ਅਸੀਂ ਵੀ ਗੱਡੀ ਇੱਥੋਂ ਚੰਡੀਗੜ੍ਹ ਤੋਂ ਨਹੀਂ ਜਾਣ ਦੇਣੀ। ਹੁਣ ਜੇ ਆਪਾਂ ਦੇਖੀਏ, ਇਹ ਇਕੱਲੀ ਇੱਕ ਯੂਨੀਅਨ ਦਾ ਮਸਲਾ ਨਹੀਂ ਰਹਿ ਗਿਆ, ਹੁਣ ਇਹ ਗੱਲ ਹੋ ਗਈ ਸਾਰੇ ਪੰਜਾਬ ਦੀ ਤੇ ਹਿਮਾਚਲ ਦੀ ਗੱਲ ਹੋ ਗਈ ਹੈ। ਇਹ ਮਸਲਾ ਅੱਗੇ ਤੋਂ ਅੱਗੇ ਵਧ ਰਿਹਾ। ਅਸੀਂ ਇਹੀ ਅੱਜ ਬੇਨਤੀ ਕਰਨ ਲਈ ਇੱਥੇ ਇਕੱਠੇ ਹੋਏ ਆ, ਆਪਣੇ ਵੱਲੋਂ ਇੱਕ ਰਿਕੁਐਸਟ ਕਰਨ ਲਈ, ਜੋ ਸਾਡੇ ਚਾਹੇ ਪੰਜਾਬ ਦੇ ਆਪਰੇਟਰ ਹੈ, ਚਾਹੇ ਉਹ ਹਿਮਾਚਲ ਦੇ ਆ, ਵੀ ਆਪਾਂ ਇਹਨੂੰ ਇਸ ਗੱਲ ਨੂੰ ਕਿਤੇ ਨਾ ਕਿਤੇ ਲਾਗੇ ਕਰੀਏ, ਕਿਉਂਕਿ ਅੱਜ ਦੇ ਟਾਈਮ 'ਜੇ ਦੇਖਿਆ ਜਾਵੇ ਤੇ ਨਵੀਆਂ ਗੱਡੀਆਂ ਦੀ ਜੋ ਕੀਮਤ ਹੈ, ਜੇ ਖਾਸ ਤੌਰ ਤੇ ਟੈਂਪੂ ਟਰੈਵਲਾਂ ਦੇਖੀਏ ਤੇ ਤਕਰੀਬਨ ਜੋ ਗੱਡੀ ਆਉਂਦੀ ਹੈ ਤੇ ਅੱਜ ਪੈਂਤੀ ਤੋਂ ਚਾਲੀ ਲੱਖ ਦੀ ਗੱਡੀ ਆਪਾਂ ਨੂੰ ਔਨ ਰੋਡ ਪੈਂਦੀ ਹੈ ਤੇ ਉਹਨਾਂ ਗੱਡੀਆਂ ਦੀਆਂ ਕਿਸ਼ਤਾਂ ਬਹੁਤ ਜ਼ਿਆਦਾ ਆ ਤੇ ਜੋ ਕੰਮ ਹੈ, ਕੰਮ ਸਾਰਾ ਹੀ ਜੇ ਆਪਾਂ ਦੇਖੀਏ ਟੂਰ ਪੈਕੇਜ ਤੇ ਹੀ ਖੜਾ। ਤੇ ਆਪਾਂ ਇਸ ਗੱਲ ਨੂੰ ਲਾਗੇ ਕਰਨਾ ਤੋਂ ਸਾਡੇ ਅਹ, ਪੰਜਾਬ ਦੇ ਪ੍ਰੈਸ ਸਕੱਤਰ ਨਵਦੀਪ ਸ਼ਰਮਾ ਜੀ ਤੇ ਇਸ ਹੁਸ਼ਿਆਰਪੁਰ ਅੱਜ ਆਪਾਂ ਬੈਠੇ ਹਾਂ, ਹੁਸ਼ਿਆਰਪੁਰ ਜ਼ਿਲ੍ਹੇ ਦੇ ਪ੍ਰਧਾਨ ਨੇ ਤੇ ਨਾਲ ਹੀ ਜਨੋ- ਜ਼ੋਨ ਜਲੰਧਰ ਦੇ ਚੇਅਰਮੈਨ ਨੇ। ਇਹਨਾਂ ਨਾਲ ਕੱਲ ਸਾਡੀ ਸਟੇਟ ਬਾਡੀ ਵੱਲੋਂ ਗੱਲ ਹੋਈ, ਸੋ ਇਹਨਾਂ ਨੇ ਆਪਣੇ ਮੰਡੀ ਤੇ ਸ਼ਿਮਲਾ ਤੇ ਜੋ ਕੁੱਲੂ ਵੀ ਇਹਦੇ ਜਿਹੜੇ ਪ੍ਰਧਾਨ ਨੇ ਉਹਨਾਂ ਨਾਲ ਗੱਲ ਕੀਤੀ। ਸੋ ਉਹਨਾਂ ਨਾਲ ਗੱਲ ਕਰਕੇ ਜਿੱਥੇ ਤੱਕ ਮਸਲਾ, ਉਹ ਵੀ ਇਸ ਮਸਲੇ ਤੋਂ ਕਾਫੀ ਗੰਭੀਰਤਾ ਨਾਲ ਲੈ ਰਹੇ ਆ ਤੇ ਉਹਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦ ਤੋਂ ਜਲਦ ਇਸ ਮਸਲੇ ਨੂੰ ਹੱਲ ਕਰਾਂਗੇ। ਜੋ ਉਹਨਾਂ ਨਾਲ ਗੱਲ ਹੋਈ ਆ, ਉਹ ਤੁਹਾਨੂੰ ਤਰੀਕੇ ਨਾਲ ਇਹ ਸ਼ਰਮਾ ਜੀ ਵੀ ਚੰਗੀ ਤਰ੍ਹਾਂ ਗੱਲ ਦੱਸ ਸਕਦੇ ਆ ਜੀ।
ਠੀਕ ਹੈ। ਨਵਦੀਪ ਜੀ, ਵਾਈਸ ਪਰ ਜਿੱਦਾਂ ਚੇਅਰਮੈਨ ਸਾਹਿਬ ਨੇ ਕਿਹਾ ਹੈਗਾ ਕਿ ਮਨਾਲੀ ਦੇ ਵਿੱਚ ਜਿਹੜਾ ਇਸ ਵੇਲੇ ਡਿਸਪਿਊਟ ਚੱਲ ਰਿਹਾ ਪੰਜਾਬ ਦੀ ਗੱਡੀਆਂ ਦੇ ਨਾਲ, ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਵਿੱਚ? ਤੇ ਇਸ ਦੇ ਵਿੱਚ ਤੁਹਾਡੀ ਕੋਈ ਪ੍ਰਸ਼ਾਸਨਿਕ ਤੌਰ ਤੇ ਕਿਸੇ ਨਾਲ ਗੱਲ ਹੋਈ ਹੈ, ਉਸ ਬਾਰੇ ਥੋੜੀ ਜਾਣਕਾਰੀ ਦਿਓ।
ਦੇਖੋ ਜੀ, ਪ੍ਰਸ਼ਾਸਨ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ। ਜਿਹੜੀਆਂ ਮਨਾਲੀ ਦੇ ਸਾਡੇ ਲੋਕਲ ਉੱਥੋਂ ਦੀਆਂ ਐਸੋਸੀਏਸ਼ਨਾਂ ਆ, ਯੂਨੀਅਨ ਆ, ਉਹਨਾਂ ਦੇ ਜਿਹੜੇ ਵੱਖ-ਵੱਖ ਨੁਮਾਇੰਦੇ ਆ, ਉਹਨਾਂ ਨਾਲ ਮੇਰੀ ਗੱਲ ਕਾਫੀ ਲੰਬੀ ਇਸ ਗੱਲ ਤੇ ਵਿਚਾਰ ਹੋਈ ਆ, ਡਿਸਟ੍ਰਿਕਟ ਮੰਡੀ 'ਚ, ਡਿਸਟ੍ਰਿਕਟ ਸੋਲਨ, ਸ਼ਿਮਲਾ ਤੇ ਕੁੱਲੂ। ਤੇ ਐਕਚੁਅਲ 'ਚ ਕੀ ਆ, ਜਿਹੜੇ ਉਹ ਲੋਕਲ ਵੀਰ ਆ, ਉਹ ਵੀ ਇਸ ਮਸਲੇ ਨੂੰ ਕਾਫੀ ਗੰਭੀਰਤਾ ਨਾਲ ਦੇਖ ਰਹੇ ਆ, ਕਿਉਂਕਿ ਲੋਕਲ ਵੀ ਕੰਮ, ਜੇ ਹਿਮਾਚਲ ਦਾ ਕੰਮ ਖਰਾਬ ਹੋ ਰਿਹਾ ਤੇ ਨਾਲ ਦੀ ਨਾਲ ਪੰਜਾਬ ਦਾ ਕੰਮ ਵੀ ਖਰਾਬ ਹੋ ਰਿਹਾ। ਤੇ ਪ੍ਰਸ਼ਾਸਨ ਦੀ ਜੇ ਆਪਾਂ ਗੱਲ ਕਰੀਏ ਤਾਂ ਪ੍ਰਸ਼ਾਸਨ ਨਾਲ ਪਿਛਲੇ ਸਾਲ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ, ਜਿੰਨੀਆਂ ਵੀ ਜਥੇਬੰਦੀਆਂ ਪੰਜਾਬ ਦੀਆਂ, ਦੋ ਯੂਨੀਅਨਾਂ ਆ, ਪੰਜਾਬ taxi operator union register number ਇਕੱਤੀ ਤੇ ਆਜ਼ਾਦ ਟੈਕਸੀ ਯੂਨੀਅਨ ਰਜਿਸਟਰ ਨੰਬਰ ਬੱਤੀ, ਇਹਨਾਂ ਸਾਰਿਆਂ ਵੱਲੋਂ ਇੱਕ ਸ਼ਿਮਲੇ ਵਿਖੇ ਮੀਟਿੰਗ ਹੋਈ ਸੀ ਡਿਪਟੀ ਸੀਐਮ ਨਾਲ ਤੇ ਹਿਮਾਚਲ ਦੇ ਪੰਚਾਇਤ ਰਾਜ ਮੰਤਰੀ ਅਨਿਰੁੱਧ ਸਿੰਘ ਨਾਲ। ਉਦੋਂ ਵੀ ਅਸੀਂ ਇਹ ਹਰੇਕ ਸਾਲ ਜਦੋਂ ਵੀ ਸੀਜ਼ਨ ਆਉਂਦਾ ਆ, ਜਦੋਂ ਵੀ ਗਰਮੀਆਂ ਦੀਆਂ ਛੁੱਟੀਆਂ ਹੁੰਦੀਆਂ ਆ, ਹਰੇਕ ਸਾਲ ਦਾ ਹੀ ਇਹ ਮਸਲਾ ਹੈ ਜੀ। ਪਿਛਲੇ ਦੋ ਤਿੰਨ ਸਾਲ ਤੋਂ ਹਰ ਸਾਲ ਹੀ ਕੋਈ ਨਾ ਕੋਈ ਜਿਹੜਾ ਆ ਲੜਾਈ ਝਗੜਾ, ਚਾਹੇ ਉਹ ਪੰਜਾਬ ਵਾਲੇ ਵੀਰ ਵੱਲੋਂ ਕੀਤਾ ਜਾਂਦਾ, ਚਾਹੇ ਉਹ ਹਿਮਾਚਲ ਵਾਲੇ, ਕਿਉਂਕਿ ਸ਼ਰਾਰਤੀ ਜਿਹੜੇ ਅਨਸਰ ਆ ਉਹ ਦੋਨੇ ਪਾਸੇ ਹੀ ਆ। ਕੰਮਕਾਰ ਦੇ ਹਾਲਾਤ ਪਹਿਲਾਂ ਹੀ ਬਹੁਤ ਮਾੜੇ ਸੀ, ਕੁਛ ਪਹਿਲਗਾਮ ਅਟੈਕ ਤੋਂ ਬਾਅਦ ਕੰਮਕਾਰ ਤੇ ਬ੍ਰੇਕ ਲੱਗੀ, ਫਿਰ ਥੋੜਾ ਜਿਹਾ ਜਿਹੜਾ ਇੰਡੀਆ ਪਾਕਿਸਤਾਨ ਦਾ ਜੰਗ ਦਾ ਮਾਹੌਲ ਬਣਿਆ, ਉਹ ਰਹਿੰਦਾ ਖੁੰਦਾ ਕੰਮ ਉਹ ਵੀ ਇੱਕਦਮ ਠੱਪ ਹੋ ਗਿਆ। ਹੁਣ ਜੇ ਗ- ਗਰਮੀਆਂ ਦੀਆਂ ਛੁੱਟੀਆਂ 'ਚ ਕੰਮ ਸਟਾਰਟ ਹੋਣ ਹੀ ਲੱਗਾ ਸੀ ਤੇ ਇਹ ਮਨਾਲੀ ਤੋਂ ਤੇ ਚੰਡੀਗੜ੍ਹ ਤੋਂ, ਟਰਾਈ ਸਿਟੀ ਤੋਂ ਤੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਇਹ ਨਵੀਂ ਤੋਂ ਨਵੀਂ ਵੀਡੀਓ ਜਿਹੜੀ ਅਪਲੋਡ ਹੋ ਰਹੀ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਮਨਾਲੀ ਵਾਲੇ ਯੂਨੀਅਨ ਦੇ ਪ੍ਰਧਾਨ ਸਾਹਿਬਾਨ ਨੂੰ ਤੇ ਉਹਨਾਂ ਉੱਥੇ ਦੇ ਲੋਕਲ ਜਿੰਨੇ ਵੀ ਕਾਰਜ ਕਰਨੀ ਆ ਉਹਨਾਂ ਦੀ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਦੇਖੋ, ਰੋਟੀ ਤੁਸੀਂ ਵੀ ਕਮਾਉਣੀ ਆ, ਰੋਟੀ ਅਸੀਂ ਵੀ ਕਮਾਉਣੀ ਆ। ਤੁਹਾਡੇ ਕੋਲ ਵੀ ਕਮਰਸ਼ੀਅਲ ਆ ਗੱਡੀਆਂ, ਸਾਡੇ ਕੋਲ ਵੀ ਕਮਰਸ਼ੀਅਲ ਆ, ਬੈਂਕਾਂ ਦੇ ਲੋਨ ਆ, ਘਰਾਂ ਦੇ ਹੋਰ ਖਰਚੇ ਆ, ਗੱਡੀਆਂ ਦੇ ਹੋਰ ਖਰਚੇ ਆ।
ਤੇ ਸੀਜ਼ਨ ਨੂੰ ਆਪਾਂ ਬਰਬਾਦ ਨਾ ਕਰੀਏ, ਸੀਜ਼ਨ ਨੂੰ ਰਲ ਮਿਲ ਕੇ ਪਿਆਰ ਭਾਵਨਾ ਨਾਲ ਜਿੱਦਾਂ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ, ਉਦਾਂ ਹੀ ਚੱਲਦਾ ਰਹੇ। ਤੇ ਨਾਲ ਦੀ ਨਾਲ ਮੈਂ ਪੰਜਾਬ ਦੇ ਵਿੱਚ ਖਾਸ ਕਰਕੇ ਟਰਾਈ ਸਿਟੀ ਵਾਲੇ ਵੀਰਾਂ ਨੂੰ ਤੇ ਅੰਮ੍ਰਿਤਸਰ ਵਾਲੇ ਵੀਰਾਂ ਨੂੰ, ਦੇਖੋ ਹੁਣ ਜੇ ਕੋਈ ਗੱਡੀ ਨੂੰ ਰੋਹਤਾਂਗ ਜਾਣ ਤੋਂ ਰੋਕਿਆ ਜਾਂਦਾ ਤਾਂ ਉਹਦੇ 'ਚ ਸਾਡਾ ਨੁਕਸਾਨ ਆ, ਕਿਉਂਕਿ ਸਵਾਰੀ ਇੱਥੋਂ ਪੇ ਕਰਕੇ ਜਾਂਦੀ ਹੈ, ਉਹਨੂੰ ਮੁੜ ਕੇ ਮਨਾਲੀ ਤੋਂ ਰੋਹਤਾਂਗ ਜਾਣ ਲਈ ਫੇਰ ਪੇ ਕਰਨਾ ਪੈਂਦਾ। ਉਹ ਸਵਾਰੀ ਆ ਕੇ ਮੁੜ ਕੇ ਸਾਡੇ ਨਾਲ ਲੜਦੀ ਆ, ਦਫ਼ਤਰਾਂ 'ਚ ਬਹਿ ਕੇ ਸਾਡੇ ਕੱਪੜੇ ਪਾੜਨ ਤੱਕ ਲੋਕ ਜਾਂਦੇ ਆ ਕਿ ਅਸੀਂ ਤੁਹਾਨੂੰ ਟੈਂਪੂ ਟਰੈਵਲ ਦਾ ਪੰਤਾਲੀ ਹਜ਼ਾਰ ਰੁਪਈਆ ਦਿੱਤਾ, ਅਸੀਂ ਉੱਥੇ ਜਾ ਕੇ ਫੇਰ ਬਾਰਾਂ ਹਜ਼ਾਰ 'ਚ ਗੱਡੀ ਕੀਤੀ। ਤੇ ਇਸ ਲਈ ਮੇਰੀ ਹਿਮਾਚਲ ਵਾਲਿਆਂ ਨੂੰ ਵੀ, ਖਾਸ ਕਰਕੇ ਮਨਾਲੀ ਵਾਲੇ ਅਹ, ਸਾਰੇ ਵੀਰਾਂ ਨੂੰ, ਟਰਾਈ ਸਿਟੀ ਚੰਡੀਗੜ੍ਹ ਤੇ ਅੰਮ੍ਰਿਤਸਰ ਤੇ ਪੂਰੇ ਪੰਜਾਬ ਦੇ ਜਿੰਨੇ ਵੀ ਐਸੋਸੀਏਸ਼ਨਾਂ, ਜਥੇਬੰਦੀਆਂ ਦੇ ਜਿੰਨੇ ਵੀ ਟੂਰ ਆਪਰੇਟਰ ਭਰਾ ਆ, ਵੀ ਆਪਾਂ ਇਸ ਗੱਲ ਨੂੰ ਨੇੜੇ ਲਾਉਣਾ, ਆਪਾਂ ਕੋਈ ਲੜਾਈ ਝਗੜੇ ਦਾ ਮਾਹੌਲ ਨਹੀਂ ਬਣਾਉਣਾ। ਰਲ ਮਿਲ ਕੇ ਇਹ ਵੀ ਹਿਮਾਚਲ ਵਾਲੇ ਵੀ ਕੰਮ ਕਰਨ, ਪੰਜਾਬ ਵਾਲੇ ਵੀ ਕੰਮ ਕਰਨ, ਇਹ ਮੇਰੀ ਬੇਨਤੀ ਹੈ ਜੀ। ਬਾਕੀ ਪ੍ਰਸ਼ਾਸਨ ਭਰੋਸੇ ਦਿੰਦਾ ਹੈ ਜੀ। ਪਿਛਲੇ ਸਾਲ ਸ਼ਿਮਲੇ ਦੀ ਮੀਟਿੰਗ 'ਚ ਵੀ ਭਰੋਸਾ ਦਿੱਤਾ ਗਿਆ, ਕੁੱਲੂ ਅਹ ਜਿਹੜੇ ਉਸ ਸਮੇਂ ਦੇ ਐਸਪੀ ਸੀ ਕੁੱਲੂ ਦੇ, ਉਸ ਸਮੇਂ ਦੇ ਡੀਸੀ ਸੀ ਕੁੱਲੂ ਦੇ, ਉਹਨਾਂ ਨੇ ਵੀ ਅਹ ਭਰੋਸਾ ਦਿੱਤਾ ਸੀ, ਪਰ ਉਹ ਭਰੋਸੇ ਹੀ ਹੁੰਦੇ ਆ, ਉਹਨਾਂ ਤੇ ਕੋਈ ਕ- ਜਿਹੜਾ ਆ ਅਮਲ ਨਹੀਂ ਹੁੰਦਾ।
ਸਰ, ਇਹਦੇ ਵਿੱਚ ਜਦੋਂ ਆਪਾਂ ਗੱਲ ਕਰੀਏ, ਉੱਥੇ ਗੱਡੀਆਂ ਰੋਕਦੇ ਆ, ਗੱਡੀਆਂ ਭੰਨ ਤੋੜ ਕਰਦੇ ਆ, ਜਿਹੜੀ ਇੱਥੋਂ ਸਵਾਰੀ ਜਾਂਦੀ ਉਹਦਾ ਕੋਈ ਕਸੂਰ ਨਹੀਂ ਹੁੰਦਾ। ਇਹਦੇ ਵਿੱਚ ਫਿਰ ਪਿਸਦਾ ਉਹ ਸਵਾਰੀਆਂ ਨੇ। ਤੇ ਤੁਸੀਂ ਇੱਕ ਸਟ੍ਰਿਕਟ ਤੌਰ ਦੇ ਉੱਤੇ ਜਾਂ ਤੇ ਉੱਥੇ ਪ੍ਰਧਾਨ ਨਾਲ ਜਾਂ ਪ੍ਰਸ਼ਾਸਨ ਨਾਲ ਕਿਉਂ ਨਹੀਂ ਗੱਲ ਕਰਦੇ ਹੈਗੇ ਤੁਸੀਂ?
ਪ੍ਰਸ਼ਾਸਨ ਨਾਲ ਤੁਹਾਨੂੰ ਮੈਂ ਦੱਸਿਆ ਕਿ ਅਸੀਂ ਪਿਛਲੇ ਸਾਲ ਸ਼ਿਮਲੇ ਮੀਟਿੰਗ ਕਰਕੇ ਆਏ, ਕੁੱਲੂ ਜਾ ਕੇ ਮੀਟਿੰਗ ਕਰਕੇ ਆਏ, ਮਨਾਲੀ ਦੇ ਲੋਕਲ ਜਿਹੜੇ ਅਹ, ਔ- ਉਹਨਾਂ ਦੀ ਕਾਰਜਕਾਰਨੀ ਆ, ਪ੍ਰਧਾਨ ਆ, ਉਹਨਾਂ ਨੂੰ ਵੀ ਮਿਲੇ ਆ। ਹੁਣ ਵੀ ਸਾਡੀ ਜਿਹੜੀ ਗੱਲਬਾਤ ਆ ਉਹ ਚੱਲ ਰਹੀ ਆ ਮਨਾਲੀ ਵਾਲੇ, ਕੁੱਲੂ ਵਾਲੇ ਵੀਰਾਂ ਨਾਲ, ਸ਼ਿਮਲੇ ਵੀ ਗੱਲਬਾਤ ਚੱਲ ਰਹੀ ਆ। ਪ੍ਰਸ਼ਾਸਨ ਜਿਹੜਾ ਆ ਭਰੋਸਾ ਦਿੰਦਾ ਜੀ, ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ। ਹੁਣ ਮੈਂ ਤੁਹਾਨੂੰ ਭੜਕਾਇਆ
ਹੁਣ ਉਸ ਦਾ ਕਾਰਨ ਕੀ ਕਹਿੰਦੇ ਕਿ ਕੁਝ ਉਹਨਾਂ ਦਾ ਗਲੀ ਗੁੰਡੇ ਨੇ, ਤੁਸੀਂ ਇਹ ਕਹਿੰਦੇ ਕਹਿ ਸਕਦੇ ਹੋ?
ਕਾਰਨ ਇਹੀ, ਕਾਰਨ ਇਹਦਾ ਦੇਖੋ ਜੀ ਰਿਤੇਸ਼ ਜੀ ਇਹੀ ਆ, ਹੁਣ ਅਸੀਂ ਲੋਕਲ ਆ ਪੰਜਾਬ 'ਚ ਬੈਠੇ ਤਾਂ ਪੰਜਾਬ ਪੁਲਿਸ ਨੇ ਸਾਡੀ ਹੀ ਫੇਵਰ ਕਰਨੀ ਹੈ। ਇਸੇ ਤਰ੍ਹਾਂ ਉਹ ਹਿਮਾਚਲ ਸਟੇਟ ਆ ਤੇ ਉਹ ਲੋਕਲ ਆ ਤੇ ਉਹਨਾਂ ਫੇਵਰ ਜਿਹੜੀ ਆ ਪੁਲਿਸ ਦੀ ਉਹਨਾਂ ਦੇ ਹੱਕ 'ਚ ਹੀ ਜਾਣੀ ਹੈ।
ਤੇ ਫਿਰ ਦੋ ਸਟੇਟਾਂ ਦੇ ਟੂਰਿਜ਼ਮ ਦਾ ਮਾਹੌਲ ਫਿਰ ਕਿਸ ਤਰ੍ਹਾਂ ਰਹੇਗਾ ਜੇ ਫੇਵਰ ਦਾ ਪੁਲਿਸ ਕਰੇਗੀ ਤੇ?
ਟੂਰਿਜ਼ਮ ਦਾ ਮਾਹੌਲ ਹਰੇਕ ਸਾਲ ਖਰਾਬ ਹੁੰਦਾ ਜੀ। ਹਰ ਸਾਲ ਇਹ ਜਿਹੜੀ ਘਟਨਾ ਆ ਮਨਾਲੀ ਤੋਂ ਸ਼ੁਰੂ ਹੋ ਕੇ, ਮਨਾਲੀ ਜਾਂ ਮਨਾਲੀ ਦੇ ਆਸ-ਪਾਸ ਦੇ ਏਰੀਏ ਚੋਂ ਸ਼ੁਰੂ ਹੋ ਕੇ ਇਹ ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ ਆ। ਪਿਛਲੇ ਤੁਸੀਂ ਦੋ ਤਿੰਨ ਸਾਲ ਦਾ ਰਿਕਾਰਡ ਚੈੱਕ ਕਰ ਲਓ ਤਾਂ ਹਰ ਸਾਲ ਹੀ ਕੋਈ ਚੰਡੀਗੜ੍ਹ ਦੀ ਵੀਡੀਓ, ਕੋਈ ਮਨਾਲੀ ਦੀ, ਕੋਈ ਚੰਡੀਗੜ੍ਹ ਦੀ, ਕੋਈ ਮਨਾਲੀ ਦੀ, ਕੋਈ ਚੰਡੀਗੜ੍ਹ, ਇਹ ਚੰਡੀਗੜ੍ਹ ਮਨਾਲੀ ਮਤਲਬ ਪੰਜਾਬ ਹਿਮਾਚਲ, ਪੰਜਾਬ ਹਿਮਾਚਲ ਇਹ ਮੁੱਦਾ ਬਣਿਆ ਹੋਇਆ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਹਿਮਾਚਲ ਗਵਰਨਮੈਂਟ ਨੂੰ ਵੀ ਬੇਨਤੀ ਕਰਦੇ ਹਾਂ, ਅਸੀਂ ਡੀਜੀਪੀ ਹਿਮਾਚਲ ਨੂੰ ਵੀ ਚਿੱਠੀਆਂ ਲਿਖੀਆਂ, ਪੰਜਾਬ ਦੇ ਡੀਜੀਪੀ ਨੂੰ ਵੀ ਮਿਲੇ ਆ, ਹਿਮਾਚਲ ਦੇ ਡਿਪਟੀ ਸੀਐਮ ਨੂੰ ਮਿਲੇ ਆ, ਮੁਕੇਸ਼ ਅਗਨੀਹੋਤਰੀ ਜੀ ਨੂੰ।
ਜਿਹੜੇ ਉੱਥੇ ਪੰਚਾਇਤੀ ਰਾਜ ਮੰਤਰੀ ਆ ਅਨਿਰੁੱਧ ਸਿੰਘ, ਉਹਨਾਂ ਨੂੰ ਮਿਲੇ ਆ, ਲੋਕਲ ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਨਾਲ ਲੈ ਕੇ ਹਿਮਾਚਲ ਦੀਆਂ। ਪਰ ਠੰਡੇ ਬਸਤੇ ਦੀ ਗੱਲ ਪਈ, ਨੁਕਸਾਨ ਬਹੁਤ ਹੋ ਰਿਹਾ ਜੀ, ਖਾਸ ਕਰਕੇ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਨਵੀਆਂ ਗੱਡੀਆਂ ਲੇਟੈਸਟ ਲਈਆਂ ਆ, ਵੀ ਚਲੋ ਕੰਮ ਚੱਲੂਗਾ ਸੀਜ਼ਨ ਦੇ, ਕਿਸੇ ਨੇ ਚਾਲੀ ਲੱਖ ਇਨਵੈਸਟ ਕੀਤਾ, ਕਿਸੇ ਨੇ ਵੀਹ ਕੀਤਾ, ਕਿਸੇ ਨੇ ਪੰਜਾਹ ਕੀਤਾ, ਕਿਸੇ ਨੇ ਦਸ ਕੀਤਾ। ਨੁਕਸਾਨ ਬਹੁਤ ਜ਼ਿਆਦਾ ਆ।
ਤੇ ਤੁਹਾਨੂੰ ਲ- ਅਹ ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਜਿਹੜਾ ਇੱਕ ਟੂਰਿਸਟ ਹੈਗਾ ਉਹ ਭੈਭੀਤ ਹੁੰਦਾ ਹੈਗਾ ਤੇ ਕੰਮ ਵੀ ਸਲੋ ਹੋਏਗਾ?
ਮੈਂ ਕਿਹਾ ਜੀ, ਟੂਰਿਸਟ ਡਰ ਜਾਂਦਾ ਜਦੋਂ ਇਦਾਂ ਦਾ ਕੋਈ ਵੀ ਮਸਲਾ ਹੁੰਦਾ, ਜਦੋਂ ਵੀ ਕੋਈ ਲੜਾਈ ਝਗੜਾ ਹੁੰਦਾ ਹੈ। ਨੈਚੁਰਲ ਆ, ਜੇ ਹੁਣ ਸਾਡੇ ਨਾਲ ਕੋਈ ਗੁਜਰਾਤ ਦੀ ਪਾਰਟੀ ਆ ਜਾਂ ਬੰਬੇ ਦੀ ਆ ਜਾਂ ਹਰਿਆਣਾ, ਦਿੱਲੀ ਕਿਤੇ ਦੀ ਵੀ ਆ ਜਾਂ ਲੋਕਲ ਪੰਜਾਬ ਦੀ ਵੀ ਆ, ਉਹ ਆ ਕੇ ਆਪ- ਆਪਣੇ ਸਾਰੇ ਜਿਹੜਾ ਉਹਨਾਂ ਦਾ ਫਰੈਂਡ ਸਰਕਲ ਆ, ਰਿਸ਼ਤੇਦਾਰੀ ਆ, ਸਾਰਿਆਂ ਨੂੰ ਦੱਸਦੇ ਆ ਕੋਈ ਯਾਰ ਨਾ ਉੱਥੇ ਨਾ ਜਾਇਓ, ਉੱਥੇ ਤਾਂ ਉਹ ਲੋਕਲ ਇਦਾਂ ਹੁੰਦੀ ਆ, ਇਹਨਾਂ ਗੱਡੀਆਂ ਇਹਦੇ ਨਾਲ ਉਹਦਾ ਵੋਲਵੋ 'ਚ ਚੱਲ ਜਾਓ, ਉੱਥੇ ਲੋਕਲ ਗੱਡੀ ਕਰ ਲਓ। ਜਿਹੜਾ ਸਾਡਾ ਵੀ ਨੁਕਸਾਨ ਹੋ ਰਿਹਾ, ਸਾਡਾ ਤਾਂ ਹੋ ਹੀ ਰਿਹਾ, ਨਾਲ ਦੀ ਨਾਲ ਉਹਨਾਂ ਦਾ ਵੀ ਹੋ ਰਿਹਾ। ਇਸ ਲਈ ਬੇਨਤੀ ਆ ਜੀ ਮਨਾਲੀ ਯੂਨੀਅਨ ਨੂੰ ਤੇ ਕੁੱਲੂ ਪ੍ਰਸ਼ਾਸਨ ਨੂੰ ਵੀ ਕਿ ਇਸ ਮਸਲੇ ਨੂੰ ਆਪਾਂ ਨੇੜੇ ਲਾਈਏ, ਨਾ ਕਿ ਇਸ ਮਸਲੇ ਨੂੰ ਵਧਾਈਏ। ਟਰਾਈ ਸਿਟੀ ਵਾਲਿਆਂ ਨੂੰ ਵੀ ਬੇਨਤੀ ਕਰਦੇ ਆ ਤੇ ਪਲੱਸ ਅੰਮ੍ਰਿਤਸਰ ਦੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ ਕਿ ਵਾ- ਅਟਾਰੀ ਵਾਹਗਾ ਬਾਰਡਰ ਨਹੀਂ ਜਾਣ ਦਿੱਤੀਆਂ ਜਾਣਗੀਆਂ ਹਿਮਾਚਲ ਦੀਆਂ ਗੱਡੀਆਂ, ਤੇ ਹਮ- ਅ, ਅੰਮ੍ਰਿਤਸਰ ਵਾਲਿਆਂ ਨੂੰ ਵੀ ਬੇਨਤੀ ਕਰ ਰਹੇ ਆ ਕਿ ਆਪਾਂ ਲੜਾਈ ਝਗੜਾ ਨਹੀਂ ਕਰਨਾ, ਆਪਾਂ ਰਲ ਮਿਲ ਕੇ ਸੀਜ਼ਨ ਲਾਉਣਾ ਆ। ਅਹ ਮਨਾਲੀ ਵਾਲੇ ਵੀ ਆਪਣੇ ਜਿਹੜੇ ਉਹਨਾਂ ਦੇ ਅਹ, ਹੈਗੇ ਆ ਕਾਰਕੁਨ ਆ ਜਾਂ ਉਹਨਾਂ ਦੇ ਮੈਂਬਰ ਆ, ਉਹਨਾਂ ਨੂੰ ਸਮਝਾਉਣ ਕਿ ਕਿਸੇ ਵੀ ਬਾਹਰਲੀ ਗੱਡੀ ਨਾਲ ਕੋਈ ਝਗੜਾ ਨਾ ਕਰਨ। ਪੰਜਾਬੀ ਹੋਣ ਦੇ ਨਾਤੇ, ਪੰਜਾਬ ਦੇ ਨੁਮਾਇੰਦੇ ਹੋਣ ਦੇ ਨਾਤੇ ਅਸੀਂ ਆਪਣਾ ਰੋਲ ਜਿਹੜਾ ਹੈ ਪੰਜਾਬ 'ਚ ਬਾਖੂਬ ਨਿਭਾ ਰਹੇ ਹਾਂ ਹਿਮਾਚਲ ਦੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ।
ਤੇ ਕੋਈ ਅੱਜ ਤੱਕ ਕੋਈ ਕਿਸੇ ਕਸਟਮਰ ਨਾਲ ਜਾਂ ਟੂਰਿਸਟ ਨਾਲ ਕੋਈ ਲੁੱਟ ਖੋਹ ਦੀ ਵਾਰਦਾਤ ਦਾ ਕੋਈ ਸਾਹਮਣੇ ਆਇਆ ਅੱਜ ਤੱਕ ਕੋਈ ਮਸਲਾ?
ਨਹੀਂ ਜੀ, ਇਸ ਤਰ੍ਹਾਂ ਦਾ ਕੋਈ ਮਾਮਲਾ ਨਹੀਂ ਸਾਹਮਣੇ ਆਇਆ।
ਇਹ ਸਿਰਫ ਡਰਾਈਵਰਾਂ ਦੀ ਆਪਸ ਚੱਲਦੀ ਹੈ ਬਸ?
ਹਾਂਜੀ, ਸਿਰਫ ਤੇ ਸਿਰਫ ਇਹ ਟੈਕਸੀ ਅਹ, ਜਿਹੜੇ ਡਰਾਈਵਰ ਆ, ਆਪਰੇਟਰ ਆ, ਉਹਨਾਂ ਦੀ ਹੀ ਆ ਇਹ ਖਿੱਚੋਤਾਣ ਆ, ਬਾਕੀ ਕੁਛ
ਕੀ ਕਾਰਨ ਹੋ ਸਕਦਾ? ਡਰਾਈਵਰਾਂ ਦਾ ਆਪਸ ਚ ਬਹੁਤ ਪਿਆਰ ਸੀਗਾ, ਇਹ ਕੀ ਕਾਰਨ ਹੋ ਸਕਦਾ ਦੋ ਤਿੰਨ ਸਾਲਾਂ ਦੇ ਵਿੱਚ ਇੰਨੀ ਖਟਾਸ ਪੈ ਗਈ?
ਦੇਖੋ ਜੀ, ਹਰ ਪਾਸੇ ਕੋਈ ਨਾ ਕੋਈ ਸ਼ਰਾਰਤੀ ਅਨਸਰ ਹਰੇਕ ਫੀਲਡ 'ਚ ਹੀ ਹੁੰਦਾ ਹੈ। ਕਿਸੇ ਫੀਲਡ 'ਚ ਲੈ ਲਓ, ਤੁਸੀਂ ਪੱਤਰਕਾਰ ਹੋ, ਤੁਹਾਡੇ ਪੱਤਰਕਾਰ ਭਾਈਚਾਰੇ 'ਚ ਵੀ ਸ਼ਰਾਰਤੀ ਅਨਸਰ ਹੁੰਦੇ ਆ। ਉਹ ਜਿਹੜੇ ਸ਼ਰਾਰਤੀ ਅਨਸਰ ਆ, ਕੁਝ ਪੰਜਾਬ 'ਚ ਕਹਿ ਲਓ, ਕੁਝ ਹਿਮਾਚਲ 'ਚ ਕਹਿ ਲਓ, ਉਹ ਹਰ ਸਾਲ ਇਦਾਂ ਦੀ ਇੱਕ ਛੋਟੀ ਜਿਹੀ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਵੀਡੀਓ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਵੀਡੀਓ ਤਾਂ ਮਿੰਟੋ ਮਿੰਟੀ ਮੇਰੇ ਫੋਨ ਤੋਂ ਤੁਹਾਡੇ ਦੇ ਲੱਖਾਂ ਫੋਨਾਂ 'ਚ ਘੁੰਮਦੀ ਹੈ, ਤੇ ਉਹ ਜਦੋਂ ਵੀਡੀਓ ਘੁੰਮਦੀ ਆ ਤੇ ਉਹਦਾ ਨੁਕਸਾਨ ਜਿੰਨਾ ਪੰਜਾਬ ਨੂੰ ਆ, ਉਨਾ ਹੀ ਨੁਕਸਾਨ ਹਿਮਾਚਲ ਨੂੰ ਵੀ ਆ। ਪਰ ਉਹ ਹੈਗੇ ਸ਼ਰਾਰਤੀ ਅਨਸਰ ਆ ਦੋਨਾਂ ਸਟੇਟਾਂ 'ਚ, ਪੰਜਾਬ 'ਚ ਵੀ ਤੇ ਹਿਮਾਚਲ 'ਚ ਵੀ।
ਪ੍ਰਧਾਨ ਜੀ, ਆਖਰੀ ਸਵਾਲ ਹੈ ਕਿ ਨਿੱਜੀ ਤੌਰ ਦੇ ਉੱਤੇ ਤੁਸੀਂ ਤੁਹਾਨੂੰ ਕੀ ਲੱਗਦਾ ਕਿ ਇਸ ਮਸਲੇ ਦਾ ਕਿਸ ਤਰੀਕੇ ਨਾਲ ਹੱਲ ਹੋ ਸਕਦਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਭਾਈਚਾਰਾ, ਇੱਕ ਪਿਆਰ ਬਣਿਆ ਰਹੇ?
ਪੀਟੀਯੂ ਦਾ ਕੀ ਸਟੈਂਡ ਹੋਏਗਾ, ਕੀ ਕਰੇਗੀ?
ਪੀਟੀਯੂ ਦਾ ਇਹੀ ਸਟੈਂਡ ਆ ਜੀ। ਦੇਖੋ, ਪਹਿਲੇ ਦਿਨ ਤੋਂ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਜਿਹੜੀ ਆ ਉਹ ਹਮੇਸ਼ਾ ਹੀ ਇੱਕ ਦੂਜੇ ਨਾਲ ਮੇਲ ਮਿਲਾਪ ਨਾਲ ਚੱਲੀ ਆ। ਭਰਾ ਕਦੇ ਵੀ ਕਿਸੇ ਭਰਾ ਨਾਲ ਕਦੇ ਭਰਾ ਮਰੂ ਕੰਮ ਨਹੀਂ ਕੀਤਾ, ਹਮੇਸ਼ਾ ਇੱਕ ਦੂਜੇ ਨੂੰ ਨੇੜੇ ਲਾਇਆ। ਤੇ ਪੀਟੀਯੂ ਦਾ ਤਾਂ ਇੱਕ ਜਥੇਬੰਦੀ ਦੇ ਨੁਮਾਇੰਦੇ ਹੋਣ ਦੇ ਨਾਤੇ ਅਪੀਲ ਕਰਦੇ ਆ ਹਿਮਾਚਲ ਵਾਲੇ ਵੀਰਾਂ ਨੂੰ ਵੀ ਤੇ ਪੰਜਾਬ ਵਾਲਿਆਂ ਨੂੰ ਵੀ ਕਿ ਕੋਈ ਵੀ ਆਪਾਂ ਇਸ ਤਰ੍ਹਾਂ ਦਾ ਮਾਹੌਲ ਨਾ ਖਰਾਬ ਕਰੀਏ। ਨੰਬਰ ਦੋ ਤੇ ਸਾਡੀਆਂ ਹਿਮਾਚਲ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਆਗੂ ਸਾਹਿਬਾਨ ਆ, ਉਹਨਾਂ ਨਾਲ ਫੋਨ ਤੇ ਗੱਲਬਾਤ ਹੋ ਰਹੀ ਆ। ਉਹਨਾਂ ਨੇ ਸਾਡੇ ਤੋਂ ਸਮਾਂ ਮੰਗਿਆ ਕਿ ਥੋੜਾ ਜਿਹਾ ਸਮਾਂ ਦਿਓ, ਅਸੀਂ ਇਸ ਮਸਲੇ ਦਾ ਜਿਹੜਾ ਹੱਲ ਆ ਉਹ ਜ਼ਰੂਰ ਕਰਾਂਗੇ। ਦੇਵਭੂਮੀ ਐਸੋਸੀਏਸ਼ਨ ਆ, ਹੋਰ ਕਾਫੀ ਆਜ਼ਾਦ ਟੈਕਸੀ ਯੂਨੀਅਨ ਆ, ਹੋਰ ਕਾਫੀ ਮਤਲਬ ਐਸੋਸੀਏਸ਼ਨਾਂ ਆ ਜਿਹੜੀਆਂ ਹਿਮਾਚਲ 'ਚ ਵਰਕ ਕਰ ਰਹੀਆਂ ਪੰਜਾਬ ਦੀ ਤਰ੍ਹਾਂ। ਤੇ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਵੱਲੋਂ ਇਹੀ ਬੇਨਤੀ ਆ ਪੰਜਾਬ ਦੇ ਡਰਾਈਵਰ ਤੇ ਆਪਰੇਟਰ ਭਰਾਵਾਂ ਨੂੰ ਤੇ ਹਿਮਾਚਲ ਦੇ ਡਰਾਈਵਰ ਤੇ ਆਪਰੇਟਰ ਭਰਾਵਾਂ ਨੂੰ ਕਿ ਆਪਾਂ ਇਹ ਭਰਾ ਮਾਰੂ ਜੰਗ 'ਚ ਨਹੀਂ ਪੈਣਾ, ਇੱਕ ਦੂਜੇ ਨਾਲ ਲੜਾਈ ਝਗੜੇ ਨਹੀਂ ਕਰਨੇ। ਆਪਾਂ ਇਹ ਜੇ ਲੱਖਾਂ ਰੁਪਏ ਦੇ ਆਪਾਂ ਲੋਨ ਲੈ ਕੇ ਜਾਂ ਆਪਾਂ ਕੈਸ਼ ਹੈਂਡ ਫ੍ਰੀ ਕਰਕੇ ਗੱਡੀਆਂ, ਝਗੜਿਆਂ 'ਚ ਨਹੀਂ ਪੈਣਾ। ਆਪਣੇ ਕੰਮ ਨੂੰ ਵਧੀਆ ਰੁਜ਼ਗਾਰ ਤੁਸੀਂ ਚਲਾਓ, ਵਧੀਆ ਰੁਜ਼ਗਾਰ ਅਸੀਂ ਚਲਾਈਏ। ਤੁਸੀਂ ਵੀ ਆਪਣੀ ਰੋਟੀ ਵਧੀਆ ਖਾਓ, ਅਸੀਂ ਵੀ ਆਪਣੀ ਵਧੀਆ ਖਾਈਏ, ਪਰ ਇਸ ਭਰਾ ਮਾਰੂ ਜੰਗ 'ਚ ਨਾ ਪਈਏ।
ਆਸ਼ਾ ਕਰਦੇ ਇਸ ਵੀਡੀਓ ਤੋਂ ਬਾਅਦ ਕੀ ਕਹਿੰਦੇ ਆ, ਭਾਈਚਾਰਾ ਬਰਕਰਾਰ ਰਹੇ। ਪਰ ਜੇ ਪਰਚਾਂਸ ਨਹੀਂ ਹੁੰਦਾ ਹੈਗਾ, ਕਿਆ ਪੰਜਾਬ ਸਰਕਾਰ ਦੇ ਅਹ, ਮੰਤਰੀਆਂ ਨੂੰ ਮਿਲ ਕੇ ਹਿਮਾਚਲ ਸਰਕਾਰ ਦੇ ਦਬਾਅ ਬਣਾਇਆ ਜਾਏਗਾ ਪੀਟੀਯੂ ਵੱਲੋਂ ਇਨ ਫਿਊਚਰ ਦੇ ਵਿੱਚ?
ਦੇਖੋ ਜੀ, ਮੈਂ ਲਾਸਟ ਈਅਰ ਦੀ ਤੁਹਾਨੂੰ ਦੱਸਦੀ ਗੱਲ ਕਿ ਅਸੀਂ ਮੈਂ ਹਾਂਜੀ ਹਾਂਜੀ ਲਾਸਟ ਈਅਰ ਦੀ ਤੁਹਾਨੂੰ ਗੱਲ ਦੱਸ ਰਿਹਾ ਕਿ ਪੰਜਾਬ ਸਰਕਾਰ ਦੇ A D G P law and order Arpit Shukla ji ਨੂੰ ਇਸ ਮਸਲੇ ਤੇ ਮਿਲਿਆ ਗਿਆ ਸੀ।
ਨਹੀਂ, ਮੈਂ ਪੰਜਾਬ ਸਰਕਾਰ ਦੇ ਮੰਤਰੀ ਦੀ ਗੱਲ ਕਰ ਰਿਹਾ, ਪੰਜਾਬ ਸਰਕਾਰ।
ਉਹਨਾਂ ਨੇ ਇਸ ਮਸਲੇ ਦੇ ਸੰਬੰਧ 'ਚ ਚਿੱਠੀਆਂ ਆਪਣੇ ਆਫਿਸ ਤੋਂ ਹਿਮਾਚਲ ਦੇ ਡੀਜੀਪੀ ਨੂੰ ਕੱਢੀਆਂ ਸੀ ਤੇ ਹਿਮਾਚਲ ਡੀਜੀਪੀ ਤੋਂ ਆਫਿਸ ਤੋਂ ਵੀ ਸਾਨੂੰ ਕਾਲ ਆਈ ਸੀ। ਉਹ ਚਲੋ ਪਿਛਲੇ ਸਾਲ ਥੋੜੇ ਕੁ ਦਿਨ, ਪੰਦਰਾਂ ਵੀਹ ਦਿਨ ਇਹ ਮਸਲਾ ਭਖਿਆ, ਉਸ ਤੋਂ ਬਾਅਦ ਠੰਡਾ ਹੋ ਗਿਆ। ਇਸੇ ਤਰ੍ਹਾਂ ਹੁਣ ਇਸ ਸਾਲ ਹੋਇਆ ਹੈ ਤੇ ਅਸੀਂ ਹਿਮਾਚਲ ਪ੍ਰਸ਼ਾਸਨ ਨਾਲ ਤੇ ਪੰਜਾਬ ਦੇ ਪ੍ਰਸ਼ਾਸਨ ਨਾਲ ਮਿਲ ਕੇ ਇਸ ਮਸਲੇ ਦਾ ਹੱਲ, ਜਿਹੜਾ ਸਰਕਾਰੀ ਕੰਮ ਆ ਉਹ ਚਿੱਠੀ ਪੱਤਰ ਹੀ ਹੁੰਦਾ ਹੈ ਤੇ ਜਾਂ ਹਾਂ ਜਾਂ ਸੋਸ਼ਲ ਮੀਡੀਆ ਹੈ ਜਿਹਦੇ ਤੇ ਵੀਡੀਓ ਵਾਇਰਲ ਹੁੰਦੀ ਹੈ, ਤੇ ਇਹ ਪੰਜਾਬ ਸਰਕਾਰ ਤੇ ਹਿਮਾਚਲ ਸਰਕਾਰ ਨਾਲ ਜੋ ਵੀ ਇਸ ਮਸਲੇ ਦਾ ਹੱਲ ਹੋ ਸਕਦਾ ਉਹ ਅਸੀਂ ਪਹਿਲ ਦੇ ਆਧਾਰ ਤੇ ਪੰਜਾਬ ਸਰਕਾਰ ਤੱਕ ਵੀ ਪਹੁੰਚ ਕਰਾਂਗੇ ਤੇ ਹਿਮਾਚਲ ਸਰਕਾਰ ਤੱਕ ਵੀ ਕਰਾਂਗੇ।